ਬਾਂਦਰ ਨੇ ਇੱਕ ਘੰਟਾ ਰੋਕੀ ਰੱਖਿਆ ਵਿਆਹ, ਕਾਰਨ ਸੁਣ ਕੇ ਹੋ ਜਾਵੋਗੇ ਹੈਰਾਨ। ਦੋਸਤੋ, ਅਕਸਰ ਹੀ ਕਈ ਵਾਰ ਨਾ ਚਾਹੁੰਦੇ ਹੋਏ ਵੀ ਵਿਆਹਾਂ ਜਾਂ ਸ਼ਗਨਾਂ ਨੂੰ ਰੋਕਣਾ ਪੈ ਜਾਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਜਦੋਂ ਇੱਕ ਵਿਆਹ ਦੇ ਸ਼ਗਨ ਹੋ ਰਹੇ ਸੀ ਅਤੇ ਪੰਡਤ ਬੈਠਾ ਮੰਤਰ ਪੜ੍ਹ ਰਿਹਾ ਸੀ, ਤਾਂ ਇੱਕੋ ਦਮ ਪਤਾ ਨਹੀਂ ਕਿੱਥੋਂ ਮੰਡਪ ਤੇ ਆ ਕੇ ਕੁੜੀ ਦੇ ਕੋਲ ਇੱਕ ਬਾਂਦਰ ਬੈਠ ਜਾਂਦਾ ਏ, ਜਿਸ ਨੂੰ ਦੇਖ ਕੁੜੀ ਡਰ ਕੇ ਚੀਕਾਂ ਮਾਰਨ ਲੱਗ ਜਾਂਦੀ ਏ। ਪਰ ਕੋਲ ਬੈਠਾ ਪੰਡਤ ਕੁੜੀ ਨੂੰ ਕਹਿੰਦਾ ਹੈ ਕਿ ਡਰਨਾ, ਕੁਝ ਨਹੀਂ ਕਹਿੰਦਾ। ਜਿਸ ਤੋਂ ਬਾਅਦ ਰਿਸ਼ਤੇਦਾਰ ਬਾਂਦਰ ਨੂੰ ਬਹੁਤ ਭਜਾਉਣ ਦੀ ਕੋਸ਼ਿਸ਼ ਕਰਦੇ ਨੇ। ਕੋਈ ਬਾਂਦਰ ਨੂੰ ਕੇਲੇ ਦਿੰਦਾ ਏ ਤੇ ਕੋਈ ਕੁਝ ਕਰਦਾ ਏ, ਪਰ ਬਾਂਦਰ ਉੱਥੋਂ ਜਾਣ ਦਾ ਨਾਮ ਹੀ ਨਹੀਂ ਲੈਂਦਾ। ਅਤੇ ਤਕਰੀਬਨ 1 ਘੰਟੇ ਬਾਅਦ ਬਾਂਦਰ ਕੇਲੇ ਅਤੇ ਹੋਰ ਸਮਾਨ ਖਾ ਕੇ ਆਪਣੀ ਮਰਜ਼ੀ ਨਾਲ ਉੱਥੋਂ ਉੱਠ ਕੇ ਚਲਿਆ ਜਾਂਦਾ ਹੈ, ਜਿਸ ਤੋਂ ਬਾਅਦ ਸ਼ਗਨ ਸ਼ੁਰੂ ਕੀਤੇ ਜਾਂਦੇ ਨੇ ਅਤੇ ਵਿਆਹ ਨੂੰ ਸਿਰੇ ਚੜਾਇਆ ਜਾਂਦਾ ਏ। ਸੋ ਕਦੇ-ਕਦੇ ਇਹੋ ਜਿਹੀਆਂ ਅਣਹੋਣੀਆਂ ਵੀ ਹੋ ਜਾਂਦੀਆਂ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।